ਮਾਨਯੋਗ ਸਪੀਕਰ ਸਾਹਿਬ, ਜਿਹੜੇ ਇਹਦੇ 'ਚ ਦੋਸ਼ੀ ਅਫਸਰ ਸਨ, ਉਹਨਾਂ ਤੇ ਕਾਰਵਾਈ ਹੋ ਗਈ ਆ, ਉਹ ਸਸਪੈਂਡ ਨੇ। ਬਾਕੀ ਜਿਹੜੇ ਉੱਥੋਂ ਸਾਡੇ ਬਲਾਕ ਅਫਸਰ ਨੇ, ਉਹਨਾਂ ਨੇ ਡੀਸੀ ਸਾਹਿਬ ਨੂੰ ਲਿਖ ਕੇ ਭੇਜਤਾ ਵੀ ਇਹਨਾਂ ਤੋਂ ਰਿਕਵਰੀ ਕੀਤੀ ਜਾਵੇ। ਹੁਣ ਅੱਗੇ ਡੀਸੀ ਸਾਹਿਬ ਨੂੰ ਕਹਿ ਕੇ ਜਿਹੜੇ ਜਿਹੜੇ ਬੰਦਿਆਂ ਦੇ ਗਲਤ ਢੰਗ ਨਾਲ ਪੈਸੇ ਪਏ ਆ, ਉਹਨਾਂ ਤੇ ਕਾਰਵਾਈਆਂ ਵੀ ਹੋਈਆਂ ਤੇ ਉਹਨਾਂ ਤੋਂ ਪੈਸੇ ਵੀ ਰਿਕਵਰ ਕੀਤੇ ਜਾਣਗੇ। ਡੀਸੀ ਸਾਹਿਬ ਲਿਖ ਕੇ ਭੇਜਣਗੇ।
ਜੀ, ਗੁਰਲਾਲ ਜੀ।
ਮੇਰਾ ਸਵਾਲ ਇਹ ਸੀਗਾ ਜੀ, ਆਪਾਂ ਰਿਕਵਰੀ ਕਿੰਨੀ ਕਰ ਲਈ ਹੈ ਤੇ ਕਿੰਨਿਆਂ ਦੇ ਆਪਾਂ ਲਿਖ ਕੇ ਭੇਜੇ?
ਰਿਕਵਰੀ, ਸਪੀਕਰ ਸਾਹਿਬ, ਮੈਂ ਦੱਸਤਾ ਵੀ ਅਜੇ ਹੋਈ ਨਹੀਂ, ਡੀਸੀ ਸਾਹਿਬ ਕਰਨਗੇ ਰਿਕਵਰੀ। ਸਾਡੇ ਵੱਲੋਂ ਡੀਸੀ ਸਾਹਿਬ ਨੂੰ ਲਿਖ ਕੇ ਭੇਜ ਦਿੱਤਾ ਗਿਆ, ਡੀਸੀ ਸਾਹਿਬ ਰਿਕਵਰੀ ਕਰਨਗੇ।
ਕਿੰਨੇ ਪੈਸਿਆਂ ਦੀ ਲਿਖ ਕੇ ਭੇਜੀ ਜੀ ਆਪਾਂ? ਤੁਹਾਡੇ ਮਹਿਕਮੇ ਨੇ ਕਿੰਨੇ ਲਿਖ ਕੇ ਭੇਜੀ ਹੈ?
ਜਿੰਨੇ ਟੋਟਲ ਪਈ ਹੈ ਜੀ ਰਿਕਵਰੀ।
ਕਿੰਨੀ ਜੀ?
ਚਲੋ ਹੁਣ ਆਪਣਾ ਉਹ ਤੁਹਾਨੂੰ ਦੱਸ ਦੇਣਗੇ ਬਾਅਦ 'ਚ।
ਨਹੀਂ ਜੀ, ਮੇਰੀ ਬੇਨਤੀ ਹੱਥ ਜੋੜ ਕੇ ਇਹ ਹੈ ਜੀ, ਮੇਰੇ ਕੋਲ ਦੋ ਬਲਾਕ ਨੇ। ਇੱਕ ਪਾਸੇ ਧਰਨਾ ਲੱਗਾ ਸਤਿਕਾਰਯੋਗ ਕਿਸਾਨਾਂ ਦਾ ਤੇ ਦੂਜੇ ਪਾਸੇ ਮੇਰੇ 90 ਪਿੰਡ ਨੇ ਜੀ। ਮੈਨੂੰ ਮੰਤਰੀ ਸਾਹਿਬ ਕੋਲ ਮੈਂ ਦੋ ਚਾਰ ਵਾਰੀ ਜਾ ਵੀ ਆਇਆ ਵੀ ਮੇਰੇ 90 ਪਿੰਡਾਂ ਦੇ ਵਿੱਚ ਇੱਟ ਨਹੀਂ ਲੱਗੀ ਹੁਣ ਤੱਕ।
ਇਹਦੀ ਇਨਕੁਆਇਰੀ ਜੀ ਐਸਐਸਪੀ ਵਿਜੀਲੈਂਸ ਪਟਿਆਲਾ ਜੀ ਵੱਲੋਂ ਕੀਤੀ ਗਈ ਆ। ਜਿੰਨੇ ਵੀ ਪੈਸੇ ਆ, ਉਹ ਸਾਰੀ ਰਿਕਵਰੀ ਉਹਨਾਂ ਨੂੰ ਪੈ ਗਈ ਆ ਬੰਦਿਆਂ ਨੂੰ।
ਠੀਕ।
ਜਿਹੜੇ ਬੰਦੇ ਵਿੱਚ ਦੋਸ਼ੀ ਹੋਣਗੇ, ਉਹਨਾਂ ਤੋਂ ਰਿਕਵਰੀ ਕੀਤੀ ਜਾਊ।
ਗੁਰਲਾਲ ਜੀ, ਬੈਠੋ ਜੀ। ਆਪਣਾ ਮੰਤਰੀ ਜੀ, ਇਹ ਕਹਿੰਦੇ ਨੇ ਕਿ ਕੋਈ ਉਹਦਾ ਅਮਾਉਂਟ ਹੈ ਆਪਣੇ ਕੋਲ ਰਿਕਵਰੀ ਦਾ ਜਾਂ ਨਹੀਂ ਹੈ? ਜੇ ਹੁਣ ਤੁਹਾਡੇ ਕੋਲ ਹੈਂਡੀ ਨਹੀਂ ਤਾਂ ਭਿਜਵਾ ਦਿਓ ਇਹਨਾਂ ਨੂੰ ਜੀ। ਗੁਰਲਾਲ ਜੀ, ਗੁਰਲਾਲ ਜੀ, ਬੈਠੋ ਮੰਤਰੀ ਜੀ।
ਮੈਂ ਇੱਕ ਰਿਕੁਐਸਟ ਕਰਦਾ ਜੀ, ਕੋਈ ਸਮਾਂ ਬੰਦ ਕਰ ਦਿਓ ਜੀ, ਅੱਜ ਨਹੀਂ ਹੈਗੇ ਤੇ 10 ਦਿਨ ਨੂੰ, 5 ਦਿਨ ਨੂੰ, ਮਹੀਨੇ ਨੂੰ, ਉਦੋਂ ਤੱਕ ਮੈਨੂੰ ਪੂਰਾ ਦੱਸ ਦਿਓ ਜੀ।
ਗੁਰਲਾਲ। ਸੋ ਇਹਨਾਂ ਨੂੰ ਜਲਦੀ ਤੋਂ ਜਲਦੀ ਜਿਹੜੀ ਆ ਉਹ ਸਾਰੀ ਇਨਫੋਰਮੇਸ਼ਨ ਦੇ ਦਿਓ ਜੀ। ਠੀਕ।
ਬਿਲਕੁਲ ਜਲਦੀ ਕਰ ਦਿਆਂਗੇ ਜੀ।
Thank you.
ਠੀਕ।
Thank you. Shri Rajneesh Kumar Dahiya ji.
ਧੰਨਵਾਦ ਸਪੀਕਰ ਸਾਹਿਬ। ਪ੍ਰਸ਼ਨ ਨੰਬਰ 1262।
ਸ਼੍ਰੀਮਾਨ ਲਾਲ ਚੰਦ ਕਟਾਰੂਚੱਕ ਜੀ, ਮਾਨਯੋਗ ਜੰਗਲਾਤ।
ਮਾਨਯੋਗ ਸਪੀਕਰ ਸਾਹਿਬ, ਜਿਹੜੇ ਇਹਦੇ 'ਚ ਦੋਸ਼ੀ ਅਫਸਰ ਸਨ, ਉਹਨਾਂ ਤੇ ਕਾਰਵਾਈ ਹੋ ਗਈ ਆ, ਉਹ ਸਸਪੈਂਡ ਨੇ। ਬਾਕੀ ਜਿਹੜੇ ਉੱਥੋਂ ਸਾਡੇ ਬਲਾਕ ਅਫਸਰ ਨੇ, ਉਹਨਾਂ ਨੇ ਡੀਸੀ ਸਾਹਿਬ ਨੂੰ ਲਿਖ ਕੇ ਭੇਜਤਾ ਵੀ ਇਹਨਾਂ ਤੋਂ ਰਿਕਵਰੀ ਕੀਤੀ ਜਾਵੇ। ਹੁਣ ਅੱਗੇ ਡੀਸੀ ਸਾਹਿਬ ਨੂੰ ਕਹਿ ਕੇ ਜਿਹੜੇ ਜਿਹੜੇ ਬੰਦਿਆਂ ਦੇ ਗਲਤ ਢੰਗ ਨਾਲ ਪੈਸੇ ਪਏ ਆ, ਉਹਨਾਂ ਤੇ ਕਾਰਵਾਈਆਂ ਵੀ ਹੋਈਆਂ ਤੇ ਉਹਨਾਂ ਤੋਂ ਪੈਸੇ ਵੀ ਰਿਕਵਰ ਕੀਤੇ ਜਾਣਗੇ। ਡੀਸੀ ਸਾਹਿਬ ਲਿਖ ਕੇ ਭੇਜਣਗੇ।
ਜੀ, ਗੁਰਲਾਲ ਜੀ।
ਮੇਰਾ ਸਵਾਲ ਇਹ ਸੀਗਾ ਜੀ, ਆਪਾਂ ਰਿਕਵਰੀ ਕਿੰਨੀ ਕਰ ਲਈ ਹੈ ਤੇ ਕਿੰਨਿਆਂ ਦੇ ਆਪਾਂ ਲਿਖ ਕੇ ਭੇਜੇ?
ਰਿਕਵਰੀ, ਸਪੀਕਰ ਸਾਹਿਬ, ਮੈਂ ਦੱਸਤਾ ਵੀ ਅਜੇ ਹੋਈ ਨਹੀਂ, ਡੀਸੀ ਸਾਹਿਬ ਕਰਨਗੇ ਰਿਕਵਰੀ। ਸਾਡੇ ਵੱਲੋਂ ਡੀਸੀ ਸਾਹਿਬ ਨੂੰ ਲਿਖ ਕੇ ਭੇਜ ਦਿੱਤਾ ਗਿਆ, ਡੀਸੀ ਸਾਹਿਬ ਰਿਕਵਰੀ ਕਰਨਗੇ।
ਕਿੰਨੇ ਪੈਸਿਆਂ ਦੀ ਲਿਖ ਕੇ ਭੇਜੀ ਜੀ ਆਪਾਂ? ਤੁਹਾਡੇ ਮਹਿਕਮੇ ਨੇ ਕਿੰਨੇ ਲਿਖ ਕੇ ਭੇਜੀ ਹੈ?
ਜਿੰਨੇ ਟੋਟਲ ਪਈ ਹੈ ਜੀ ਰਿਕਵਰੀ।
ਕਿੰਨੀ ਜੀ?
ਚਲੋ ਹੁਣ ਆਪਣਾ ਉਹ ਤੁਹਾਨੂੰ ਦੱਸ ਦੇਣਗੇ ਬਾਅਦ 'ਚ।
ਨਹੀਂ ਜੀ, ਮੇਰੀ ਬੇਨਤੀ ਹੱਥ ਜੋੜ ਕੇ ਇਹ ਹੈ ਜੀ, ਮੇਰੇ ਕੋਲ ਦੋ ਬਲਾਕ ਨੇ, ਇੱਕ ਪਾਸੇ ਧਰਨਾ ਲੱਗਾ ਸਤਿਕਾਰਯੋਗ ਕਿਸਾਨਾਂ ਦਾ ਤੇ ਦੂਜੇ ਪਾਸੇ ਮੇਰੇ 90 ਪਿੰਡ ਨੇ ਜੀ। ਮੈਨੂੰ ਮੰਤਰੀ ਸਾਹਿਬ ਕੋਲ ਮੈਂ ਦੋ ਚਾਰ ਵਾਰੀ ਜਾ ਵੀ ਆਇਆ ਵੀ ਮੇਰੇ 90 ਪਿੰਡਾਂ ਦੇ ਵਿੱਚ ਇੱਟ ਨਹੀਂ ਲੱਗੀ ਹੁਣ ਤੱਕ।
ਇਹਦੀ ਇਨਕੁਆਇਰੀ ਜੀ ਐਸਐਸਪੀ ਵਿਜੀਲੈਂਸ ਪਟਿਆਲਾ ਜੀ ਵੱਲੋਂ ਕੀਤੀ ਗਈ ਆ। ਜਿੰਨੇ ਵੀ ਪੈਸੇ ਆ, ਉਹ ਸਾਰੀ ਰਿਕਵਰੀ ਉਹਨਾਂ ਨੂੰ ਪੈ ਗਈ ਆ ਬੰਦਿਆਂ ਨੂੰ।
ਠੀਕ।
ਜਿਹੜੇ ਬੰਦੇ ਵਿੱਚ ਦੋਸ਼ੀ ਹੋਣਗੇ, ਉਹਨਾਂ ਤੋਂ ਰਿਕਵਰੀ ਕੀਤੀ ਜਾਊ।
ਗੁਰਲਾਲ ਜੀ, ਬੈਠੋ ਜੀ। ਆਪਣਾ ਮੰਤਰੀ ਜੀ, ਇਹ ਕਹਿੰਦੇ ਨੇ ਕਿ ਕੋਈ ਉਹਦਾ ਅਮਾਉਂਟ ਹੈ ਆਪਣੇ ਕੋਲ ਰਿਕਵਰੀ ਦਾ ਜਾਂ ਨਹੀਂ ਹੈ? ਜੇ ਹੁਣ ਤੁਹਾਡੇ ਕੋਲ ਹੈਂਡੀ ਨਹੀਂ ਤਾਂ ਭਿਜਵਾ ਦਿਓ ਇਹਨਾਂ ਨੂੰ ਜੀ। ਗੁਰਲਾਲ ਜੀ, ਗੁਰਲਾਲ ਜੀ, ਬੈਠੋ ਮੰਤਰੀ ਜੀ।
ਵੇ ਇੱਕ ਰਿਕੁਐਸਟ ਕਰਦਾ ਜੀ, ਕੋਈ ਸਮਾਂ ਬੰਦ ਕਰ ਦਿਓ ਜੀ, ਅੱਜ ਨਹੀਂ ਹੈਗੇ ਤੇ 10 ਦਿਨ ਨੂੰ, 5 ਦਿਨ ਨੂੰ, ਮਹੀਨੇ ਨੂੰ, ਉਦੋਂ ਤੱਕ ਮੈਨੂੰ ਪੂਰਾ ਦੱਸ ਦਿਓ ਜੀ।
ਗੁਰਲਾਲ ਸੋ ਇਹਨਾਂ ਨੂੰ ਜਲਦੀ ਤੋਂ ਜਲਦੀ ਜਿਹੜੀ ਆ ਉਹ ਸਾਰੀ ਇਨਫੋਰਮੇਸ਼ਨ ਦੇ ਦਿਓ ਜੀ। ਠੀਕ, thank you, thank you.
ਬਿਲਕੁਲ ਜਲਦੀ ਕਰ ਦਿਆਂਗੇ ਜੀ। ਠੀਕ।
Shri Rajneesh Kumar Dahiya ji.
ਧੰਨਵਾਦ ਸਪੀਕਰ ਸਾਹਿਬ। ਪ੍ਰਸ਼ਨ ਨੰਬਰ 1262।
ਸ਼੍ਰੀਮਾਨ ਲਾਲ ਚੰਦ ਕਟਾਰੂਚੱਕ ਜੀ, ਮਾਨਯੋਗ ਜੰਗਲਾਤ।